ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਵਧੀਆ, ਠੀਕ ਠਾਕ ਆ, ਤੁਸੀਂ ਦੱਸੋ, ਠੀਕ ਠਾਕ ਹੋ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ, thank you ਜੀ। ਸੂਟ ਦਾ ਕਲਰ ਕਿਹਾ ਕਿ ਬਹੁਤ ਸੋਹਣਾ ਹੈ। ਜਸਵਿੰਦਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕਿਰਨਦੀਪ ਰਾਏਕੋਟ ਤੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਤੁਹਾਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਜੀ। ਬਹੁਤ ਸੋਹਣਾ ਕਮੈਂਟ ਕੀਤਾ ਤੁਸੀਂ। ਨਾਜੀਆ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਜਸ ਬਰਾੜ ਬੁਟੀਕ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਦੀਦੀ, ਕਿਵੇਂ, ਠੀਕ ਠਾਕ ਹੋ, ਕੀ ਹਾਲ ਹੈ? ਵੀਰਪਾਲ ਕੌਰ ਛਾਪੇ, ਪਿੰਡ ਛਾਪੇ, ਬਹੁਤ ਬਹੁਤ ਧੰਨਵਾਦ ਜੀ। ਗਗਨ ਬਾਵਾ, ਬਹੁਤ ਬਹੁਤ ਧੰਨਵਾਦ ਜੀ। ਪ੍ਰਭਜੋਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਬਹੁਤ ਹੀ ਵਧੀਆ ਤੇ ਸਿੰਪਲ ਜੀ ਰੈਮੇਡੀ ਆਪਣੀ, ਤੇ ਜ਼ਰੂਰ ਬਣਾ ਕੇ ਤੁਸੀਂ ਲਗਾਇਓ। ਚਿਹਰੇ ਤੇ ਝੁਰੜੀਆਂ, ਗਲੋ ਬਹੁਤ ਜ਼ਿਆਦਾ ਆਊਗਾ, ਝੁਰੜੀਆਂ ਖਤਮ ਹੋਣਗੀਆਂ। ਬਿਲਕੁਲ ਸਿੰਪਲ ਤੇ ਸਸਤੀ ਰੈਮੇਡੀ ਆ, ਬਿਲਕੁਲ ਇਦੋਂ ਸਸਤੀ ਕੋਈ ਚੀਜ਼ ਨਹੀਂ ਗੀ ਜਿੰਨੀ ਆਪਣੇ ਮਤਲਬ ਹਰ ਚੀਜ਼ ਘਰੇ ਆ ਇਹ, ਤੇ ਤੁਸੀਂ ਆਸਾਨੀ ਨਾਲ ਬਣਾ ਕੇ ਲਗਾ ਸਕਦੇ ਹੋ। ਤੇ ਬਹੁਤ ਸਾਰੇ ਕਮੈਂਟ ਆਉਂਦੇ ਆ ਭੈਣਾਂ ਦੇ ਕਿ ਭੈਣ ਜੀ, ਤੁਹਾਡੀਆਂ ਰੈਮੇਡੀਜ਼ ਜੋ ਵੀ ਤੁਸੀਂ ਦੱਸਦੇ ਹੋ ਬਹੁਤ ਫਾਇਦੇਮੰਦ ਹੁੰਦੀਆਂ ਏ, ਤਾਂ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਕਿ ਚਲੋ ਹਨਾ ਆਪਾਂ ਕਿਸੇ ਦੇ ਕੰਮ ਆ ਸਕੀ। ਤੇ ਬਹੁਤ ਭੈਣਾਂ ਮੈਨੂੰ ਕਮੈਂਟ ਕਰਦੀਆਂ ਕਿ ਸਾਡੇ ਝੁਰੜੀਆਂ, ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ, ਕਹਿੰਦੀ ਬਹੁਤ ਜ਼ਿਆਦਾ ਝੁਰੜੀਆਂ ਪੈ ਗਈਆਂ ਸੀਗੀਆਂ ਫੇਸ ਦੇ ਉੱਪਰ, ਤੇ ਕਹਿੰਦੀ ਹੁਣ ਮੈਨੂੰ ਖੁਦ ਨੂੰ ਲੱਗਣ ਲੱਗ ਗਿਆ ਕਿ ਮੇਰੇ ਝੁਰੜੀਆਂ ਘਟਣੀਆਂ ਸ਼ੁਰੂ ਹੋ ਗਈਆਂ। ਤੇ ਕਹਿੰਦੀ ਮੈਂ ਤੁਹਾਡੀਆਂ ਜਿੰਨੀਆਂ ਵੀ ਆ ਵੀਡੀਓ ਦੇਖਦੀ ਆ, ਸਾਰੀਆਂ ਰੈਮੇਡੀਜ਼ ਆ ਜੋ ਵੀ ਯੂਜ਼ ਕਰਦੀ ਆ ਤੇ ਬਹੁਤ ਵਧੀਆ ਰਿਜ਼ਲਟ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ। ਤੇ ਭੈਣ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਦੋਂ ਇਦਾਂ ਕਮੈਂਟ ਕਰਦੇ ਹੋ ਤੇ ਬਹੁਤ ਵਧੀਆ ਲੱਗਦਾ ਏ ਤੇ ਇੱਕ ਹੌਸਲਾ ਜਿਹਾ ਮਿਲ ਜਾਂਦਾ ਏ ਕਿ ਚਲੋ ਭੈਣ ਭਾਈ ਆਪਣੇ ਨਾਲ ਖੜੇ ਆ ਹਨਾ, ਆਪਾਂ ਨੂੰ ਸਪੋਰਟ ਕਰਦੇ ਆ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਮੈਸੇਜ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰ ਦਿਆ ਕਰੋ ਤੁਸੀਂ ਕਿ ਕਿਵੇਂ ਲੱਗ ਰਿਹਾ ਹੈ ਤੁਹਾਨੂੰ। ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਤੁਹਾਡੇ ਕਮੈਂਟ ਦੇਖਦੀ ਆ ਤੇ ਬਹੁਤ ਵਧੀਆ ਲੱਗਦਾ, ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਵਾਲੀ ਰੈਮੇਡੀ ਜੋ ਦੁੱਧ ਆਪਣੇ ਕੋਲੇ ਕੱਚਾ ਦੁੱਧ ਆ, ਬਸ ਥੋੜਾ ਜਿਹਾ ਆਪਾਂ ਲੈ ਲਿਆ ਇੱਕ ਚਮਚਾ ਹੀ ਦੁੱਧ ਪਾ ਲਿਆ ਆਪਾਂ, ਇੱਕ ਚਮਚਾ ਕੱਚਾ ਦੁੱਧ। ਤੇ ਦੁੱਧ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਵਧੀਆ, ਜਿੰਨੇ ਪੀਣ ਵਾਸਤੇ ਫਾਇਦੇ ਉਨੇ ਆਪਣੇ ਫੇਸ ਵਾਸਤੇ ਵੀ ਹੈਗੇ ਆ। ਤੇ ਆਹ ਆਪਣੇ ਕੋਲੇ ਹੈਗਾ ਐਲੋਵੀਰਾ। ਹਾਂਜੀ, ਆਪਾਂ ਇੱਕ ਚਮਚਾ ਦੁੱਧ ਦਾ ਪਾਇਆ ਸੀਗਾ ਤੇ ਇੱਕ ਚਮਚਾ ਹੀ ਆਪਾਂ ਐਲੋਵੀਰਾ ਜੈਲ ਦਾ ਪਾ ਲਿਆ ਇਹਦੇ ਵਿੱਚ। ਤੇ ਆਹ ਵਿਟਾਮਿਨ ਈ ਦਾ ਕੈਪਸੂਲ। ਇਹ ਜਦੋਂ ਤਿੰਨੋਂ ਚੀਜ਼ਾਂ ਮਿਲ ਜਾਣ ਤੇ ਬਹੁਤ ਜ਼ਿਆਦਾ ਇੰਨਾ ਜ਼ਬਰਦਸਤ ਫਾਇਦਾ ਨਾ ਇਸ ਚੀਜ਼ ਦਾ। ਤੇ ਇਹਨੂੰ ਤੁਸੀਂ ਹੌਲੀ ਹੌਲੀ ਇਦਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਲਿਆ ਮਿਕਸ, ਇਦਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਤੁਸੀਂ। ਤੇ ਫਿਰ ਇਹਨੂੰ ਕੀ ਕਰਨਾ ਹੈ ਤੁਸੀਂ, ਲਗਾਉਣ ਦਾ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜੀਆਂ ਭੈਣਾਂ ਦੇ ਬਹੁਤ ਜ਼ਿਆਦਾ ਝੁਰੜੀਆਂ ਪੈ ਚੁੱਕੀਆਂ ਏ, ਜਿਹੜੇ ਮਤਲਬ ਤੀਹ ਪਲੱਸ ਹੋ ਚੁੱਕੇ, ਉਹ ਤਾਂ ਇਹ ਕਰੀਮ ਬਣਾ ਕੇ ਜ਼ਰੂਰ ਲਗਾਉਣ, ਡੇਲੀ ਲਗਾਇਓ, ਕੋਈ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ, ਫਾਇਦਾ ਹੀ ਹੈ ਇਸ ਚੀਜ਼ ਦਾ, ਬਹੁਤ ਜ਼ਿਆਦਾ ਫਾਇਦਾ ਹੈ। ਤੁਸੀਂ ਥੋੜ੍ਹੀ ਜਿਹੀ ਬਣਾਉਣੀ ਹੈ, ਜ਼ਿਆਦਾ ਨਹੀਂ ਬਣਾ ਕੇ ਰੱਖਣੀ, ਕਿਉਂਕਿ ਆਪਾਂ ਦੁੱਧ ਪਾਇਆ ਵਿੱਚ ਹੈ ਨਾ, ਦੁੱਧ ਖਰਾਬ ਹੋਣ ਦੇ ਚਾਂਸ ਹੁੰਦੇ ਆ। ਆਪਾਂ ਇਹ ਨਹੀਂ ਦੱਸਦੇ ਵੀ ਤੁਸੀਂ ਇੱਕੇ ਦਿਨ ਹੀ ਇੰਨੀ ਬਣਾ ਕੇ ਰੱਖ ਲਓ ਤੇ ਉਹ ਵੇਸਟ ਹੋ ਜਾਵੇ, ਨਹੀਂ, ਤੁਸੀਂ ਦੋ ਤਿੰਨ ਦਿਨਾਂ ਦੀ ਬਣਾਉਣੀ ਹੈ ਕਰੀਮ, ਦੋ ਤਿੰਨ ਦਿਨ ਯੂਜ਼ ਕਰਕੇ ਫਿਰ ਨਵੀਂ ਬਣਾ ਲਓ, ਕਿਉਂਕਿ ਵਿਟਾਮਿਨ ਈ ਦੇ ਇੱਕ ਵਾਰੀ ਆਪਾਂ ਕੈਪਸੂਲ ਲੈ ਆਂਦੇ ਘਰੇ, ਇਹ ਖਰਾਬ ਨਹੀਂ ਹੁੰਦੇ, ਐਲੋਵੀਰਾ ਜੈਲ ਵੀ ਖਰਾਬ ਨਹੀਂ ਹੁੰਦੀ। ਤੇ ਜਿਹੜਾ ਆਪਾਂ ਦੁੱਧ ਪਾਉਣੇ ਤੇ ਐਲੋਵੀਰਾ ਜੈਲ ਵੀ ਖਰਾਬ ਨਹੀਂ ਹੁੰਦੀ ਹੈ ਨਾ। ਤੇ ਦੁੱਧ ਜਦੋਂ ਆਪਾਂ ਪਾ ਲੈਣੇ ਵਿੱਚ ਕੱਚਾ ਦੁੱਧ ਹੁੰਦਾ ਏ, ਉਹ ਚਾਂਸ ਹੋ ਜਾਂਦੇ ਵੀ ਖਰਾਬ ਨਾ ਹੋ ਜਾਵੇ। ਤੇ ਫਰਿੱਜ 'ਚ ਲਗਾ ਕੇ ਰੱਖ ਲਿਓ, ਅੱਗੇ ਹੁਣ ਮੌਸਮ ਵਧੀਆ ਆ ਜਾਣਾ ਏ, ਠੰਡਾ ਠੰਡਾ ਫੇਸ ਤੇ ਲਗਾਓਗੇ ਬਹੁਤ ਵਧੀਆ ਲੱਗੂਗਾ ਤੁਹਾਨੂੰ। ਤੇ ਹੁਣ ਤਾਂ ਤੁਸੀਂ ਬਾਹਰ ਵੀ ਰੱਖ ਸਕਦੇ ਹੋ ਥੋੜੇ ਦਿਨ, ਪਰ ਅੱਗੇ ਹੈ ਨਾ ਗਰਮੀ ਸ਼ੁਰੂ ਹੋ ਜਾਣੀ ਆ।
ਇਹਨੂੰ ਤੁਸੀਂ ਗਰਮੀ 'ਚ ਲਗਾਓ, ਸਰਦੀ 'ਚ ਲਗਾਓ, ਕਿਉਂਕਿ ਗਰਮੀ ਦੇ ਵਿੱਚ ਕਈ ਲੋਕ ਕਹਿ ਦਿੰਦੇ ਆ ਵੀ ਗਰਮੀ ਦੇ ਵਿੱਚ ਤਾਂ ਨਾ ਆਇਲ ਬੁਰਾ ਲੱਗੂਗਾ, ਪਰ ਨਹੀਂ, ਥੋੜਾ ਜਿਹਾ ਆਇਲ ਨਾ ਆਪਾਂ ਨੂੰ ਜਿਵੇਂ ਹਰ ਚੀਜ਼ ਚਾਹੀਦੀ ਹੁੰਦੀ ਆ। ਜਿੱਦਾਂ ਆਪਾਂ ਕਹਿ ਦਿੰਦੇ, ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ ਨਾ, ਮੈਂ ਨਾ ਮਿੱਠਾ ਬਿਲਕੁਲ ਬੰਦ ਕਰ ਦਿੱਤਾ ਕਿ ਇਦਾਂ ਹੋ ਗਿਆ ਕਿ ਨਹੀਂ ਮਿੱਠਾ ਨਹੀਂ ਖਾਣਾ, weight ਵੱਧਦਾ ਹੈ ਜ਼ਿਆਦਾ ਮਿੱਠਾ ਖਾਣ ਨਾਲ, ਆਪਾਂ ਸਾਰੇ ਕਹਿ ਦਿੰਨੇ ਆ ਨਾ। ਤੇ ਉਹ ਐਂ ਹੋ ਗਿਆ ਮੈਨੂੰ ਵੀ ਬਹੁਤ ਜ਼ਿਆਦਾ ਵੀਕਨੈਸ ਜੀ ਲੱਗਣ ਲੱਗ ਪਈ, ਐਂ ਹੋਈ ਜਾਇਆ ਕਰੇ, ਸਿਰ ਭਾਰਾ ਭਾਰਾ ਰਹਿੰਦਾ ਏ, ਮੈਨੂੰ ਤਾਂ ਵੀਕਨੈਸ ਹੁੰਦੀ ਆ। ਤੇ ਉਹ ਇੱਕ ਵਾਰੀ ਇਦਾਂ ਹੀ ਡਾਕਟਰ ਨੂੰ ਪੁੱਛਿਆ ਤੇ ਡਾਕਟਰ ਕਹਿੰਦੇ ਵੀ ਤੁਸੀਂ ਮਤਲਬ ਵੀ ਮਿੱਠਾ, ਮੈਂ ਕਹਿੰਦਾ ਇੱਦਾਂ ਵੀਕਨੈਸ ਜੀ ਬਹੁਤ ਰਹਿੰਦੀ ਆ, ਕਹਿੰਦੇ ਨੇ ਸ਼ੂਗਰ ਡਾਊਨ ਹੋ ਸਕਦੀ ਹੈ ਤੇ ਇਦਾਂ ਜਦੋਂ ਹੁੰਦਾ ਏ। ਤੇ ਮੈਂ ਟੈਸਟ ਤਾਂ ਨਾ ਕਰਵਾਇਆ, ਮੈਨੂੰ ਡਰ ਜਿਹਾ ਲੱਗਿਆ, ਮੈਂ ਕਿਹਾ ਨਹੀਂ ਟੈਸਟ ਨਹੀਂ ਕਰਵਾਉਂਦੇ। ਤੇ ਉਹ ਕਹਿੰਦੇ ਨਾ ਤੁਸੀਂ ਮਿੱਠਾ ਖਾਣਾ ਸ਼ੁਰੂ ਕਰੋ, ਵੀ ਮਿੱਠਾ ਤੁਸੀਂ ਵੀ ਬਿਲਕੁਲ ਨਹੀਂ ਖਾਂਦੇ ਕਿਉਂ, ਕਿਸੇ ਡਾਕਟਰ ਨੇ ਕਿਹਾ ਸੀ? ਮੈਂ ਕਿਹਾ ਨਹੀਂ, ਡਾਕਟਰ ਨੇ ਤਾਂ ਨਹੀਂ ਕਿਹਾ ਸੀ, ਮੈਂ ਖੁਦ ਹੀ ਬੰਦ ਕਰਤਾ। ਜਿਵੇਂ ਹੈਗਾ ਕਿ ਨਮਕੀਨ ਵੀ ਆਪਣੀ ਹਨਾ ਜ਼ਰੂਰੀ ਹੈਗਾ ਆਪਣੀ ਸਿਹਤ ਨੂੰ, ਜ਼ਿਆਦਾ ਨਹੀਂ ਪਰ ਜਿਵੇਂ ਆਪਾਂ ਕਹਿੰਦੇ ਲਿਮਟ ਦੇ ਵਿੱਚ ਹਰ ਚੀਜ਼ ਜ਼ਰੂਰੀ ਹੈ, ਉਸੇ ਤਰੀਕੇ ਦੇ ਨਾਲ ਮਿੱਠਾ ਵੀ ਖਾਓ, ਥੋੜਾ ਖਾਓ ਪਰ ਪਰ ਖਾਓ ਜ਼ਰੂਰ। ਤੇ ਨਮਕ ਵੀ ਜ਼ਰੂਰੀ ਹੈ, ਕਈ ਬਿਲਕੁਲ ਨਮਕ ਛੱਡ ਦਿੰਦੇ, ਫਿਰ ਬੀਪੀ ਘਟਣ ਲੱਗ ਜਾਂਦਾ, ਉਹ ਵੀ ਹੋਣ ਲੱਗ ਜਾਂਦਾ ਹਨਾ। ਤੇ ਇਹ ਹੁੰਦਾ ਹੈ ਕਿ ਮੈਂ ਇਸ ਕਰਕੇ ਕਹਿੰਦੀ ਵੀ ਹਰ ਚੀਜ਼ ਜ਼ਰੂਰੀ ਹੈ ਆਪਣੇ, ਤੇ ਗਰਮੀ ਹੋਵੇ ਸਰਦੀ ਹੋਵੇ, ਜਿਵੇਂ ਆਪਾਂ ਕਹਿੰਦੇ ਮੋਇਸਚਰਾਈਜ਼ਰ ਖਤਮ ਹੋ ਜਾਂਦਾ ਆਪਣੀ ਬਾਡੀ ਦੇ ਵਿੱਚੋਂ, ਉਦੋਂ ਹੀ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਸਕਿਨ ਡਰਾਈ ਹੋ ਜਾਂਦੀ ਆ। ਤੇ ਫੇਸ ਤੇ ਕਿਉਂਕਿ ਹੋਰ ਆਪਣੇ ਜਿਵੇਂ ਘੱਟ ਦਿਸਦੀਆਂ ਹਨਾ, ਉਹ ਜਿਵੇਂ ਜ਼ਿਆਦਾ ਏਜ 'ਚ ਜਾ ਕੇ ਦਿਸਣਗੀਆਂ ਤੇ ਫੇਸ ਤੇ ਬਹੁਤ ਜਲਦੀ ਦਿਸਣ ਲੱਗ ਜਾਣਗੀਆਂ। ਤੀਹ ਕ੍ਰਾਸ ਕਰਤਾ ਤੁਸੀਂ, ਬਸ ਤੁਹਾਡੇ ਝੁਰੜੀਆਂ ਦਿਸਣੀਆਂ ਸ਼ੁਰੂ ਹੋ ਜਾਣਗੀਆਂ। ਕਈਆਂ ਦੀ ਸਕਿਨ ਹੀ ਇੰਨੀ ਸੈਂਸਿਟਿਵ ਹੁੰਦੀ ਆ ਕਿ ਬਹੁਤ ਜਲਦੀ ਝੁਰੜੀਆਂ ਦਿਸਦੀਆਂ ਹੈ, ਜਿਨ੍ਹਾਂ ਦੀ ਮਤਲਬ ਆਪਾਂ ਕਹਿ ਦਿੰਦੇ ਆ ਪੰਜਾਬੀ ਵਿੱਚ ਵੀ ਸਕਿਨ ਪਤਲੀ ਹੁੰਦੀ ਆ। ਕਈਆਂ ਦਾ ਮਾਸ ਮੋਟਾ ਹੁੰਦਾ ਹੈ, ਕਈਆਂ ਦਾ ਜਿਵੇਂ ਪਤਲਾ ਜਿਹਾ ਮਾਸ ਹੁੰਦਾ ਨਾ ਸਕਿਨ ਦਾ, ਉਹਨਾਂ ਦੇ ਬਹੁਤ ਛੇਤੀ ਝੁਰੜੀਆਂ ਪੈਣ ਦੇ ਚਾਂਸ ਹੁੰਦੇ ਆ। ਤੇ ਉਹਨਾਂ ਨੂੰ ਚਾਹੀਦਾ ਕਿ ਆਪਾਂ ਵੱਧ ਤੋਂ ਵੱਧ ਆਪਣੀ ਸਕਿਨ ਦੇ ਉੱਪਰ ਕੁਛ ਨਾ ਕੁਛ ਨਾ ਇਦਾਂ ਦਾ ਲਗਾਉਂਦੇ ਰਹੀਏ ਕਿ ਸਕਿਨ ਡਰਾਈ ਨਾ ਹੋਵੇ, ਕਿਉਂਕਿ ਜਦੋਂ ਹੀ ਡਰਾਈ ਹੋਊਗੀ ਸਕਿਨ, ਆਪਾਂ ਨਹੀਂ ਖਿਆਲ ਕੀਤਾ ਥੋੜੇ ਜਿਹੇ ਦਿਨ ਵੀ, ਤੇ ਆਪਣੇ ਝੁਰੜੀਆਂ ਆਟੋਮੈਟਿਕ ਹੀ ਦਿਸਣ ਲੱਗ ਜਾਣਗੀਆਂ ਚਿਹਰੇ ਤੇ। ਤੁਸੀਂ ਕੀ ਕਰਨਾ, ਰਾਤ ਨੂੰ ਚੰਗੀ ਤਰ੍ਹਾਂ ਫੇਸ ਆਪਣਾ ਧੋ ਦਿਓ। ਮੈਂ ਵੀ ਕਿਸੇ ਪਾਰਟੀ ਤੇ ਗਈ ਸੀ, ਪ੍ਰੋਗਰਾਮ ਤੋਂ ਆਈ ਹੁਣੀ, ਤੇ ਇਸ ਕਰਕੇ ਮੈਂ ਫੇਸ ਧੋ ਲਿਆ ਆਪਣਾ ਚੰਗੀ ਤਰ੍ਹਾਂ ਧੋਤਾ ਹੋਇਆ ਏ, ਬਸ ਕੱਲੀ ਲਿਪਸਟਿਕ ਨਹੀਂ ਲਾਈ। ਵੈਸੇ ਮੈਂ ਵੈਸੇ ਤਾਂ ਮੈਂ ਲਗਾਉਂਦੀ ਵੀ ਨਹੀਂ ਕੁਛ ਵੀ, ਕਰੀਮ ਵਗੈਰਾ ਮੈਂ ਕਦੇ ਕੁਛ ਨਹੀਂ ਲਗਾਇਆ, ਕੱਲਾ ਮੋਇਸਚਰਾਈਜ਼ਰ ਆਪਾਂ ਇਦਾਂ ਦੇ ਜਿਹੜੇ ਬਣਾ ਕੇ ਰੱਖਦੇ ਉਹਨਾਂ ਚੋਂ ਹੀ ਲਗਾ ਲਈਦਾ। ਤੇ ਹੋਰ ਆਪਾਂ ਮੇਕਅਪ ਕੁਛ ਨਹੀਂ, ਬਸ ਕੱਲਾ ਕੱਜਲ ਪਾਉਣੀ ਹੁੰਨੀ ਆ ਤੇ ਲਿਪਸਟਿਕ ਲਗਾਉਣੀ ਆ, ਤੇ ਉਹ ਮੈਂ ਨਹੀਂ ਲਾਈ। ਤੇ ਵੈਸੇ ਮੈਂ ਫੇਸ ਧੋ ਲਿਆ ਆਪਣਾ। ਤੇ ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਆ ਇਹ ਵਾਲੀ ਜਿਹੜੀ ਬਣੀ ਹੋਈ ਆਪਣੀ ਕਰੀਮ ਟਾਈਪ ਬਣ ਗਿਆ ਇਹ।
ਇਹਨੂੰ ਤੁਸੀਂ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਲਗਾ ਲਿਓ। ਬਹੁਤ ਜ਼ਿਆਦਾ ਵਧੀਆ ਸੋਹਣੀ ਖੁਸ਼ਬੂ ਆ ਰਹੀ ਆ ਤੇ ਵਧੀਆ ਲੱਗ ਰਿਹਾ। ਦੁੱਧ ਫਰਿੱਜ ਚੋਂ ਕੱਢਿਆ ਸੀਗਾ ਤੇ ਠੰਡਾ ਠੰਡਾ ਹੈ। ਤੇ ਜਦੋਂ ਕਿਤੋਂ ਹਨਾ ਜਾ ਕੇ ਆਈਏ ਆਪਾਂ, ਤੇ ਇੱਕ ਆਪਣੇ ਇਹਨਾਂ ਜਗ੍ਹਾ ਤੇ ਜ਼ਰੂਰ ਕੋਈ ਵੀ ਆਪਣੀ ਮਤਲਬ ਤੁਸੀਂ ਚੀਜ਼ ਆ ਲਗਾਉਂਦੇ ਹੋ, ਮੋਇਸਚਰਾਈਜ਼ਰ ਕੋਈ ਵੀ ਲਗਾਉਂਦੇ ਹੋ, ਇੱਥੇ ਜ਼ਰੂਰ ਲਗਾਇਆ ਕਰੋ ਆਪਣੇ। ਇੱਥੋਂ ਵੀ ਆਪਣੇ ਹੋਣ ਲੱਗ ਜਾਂਦਾ ਹੈ ਨਾ, ਅੱਖਾਂ ਦੇ ਨੀਚੇ ਚੰਗੀ ਤਰ੍ਹਾਂ ਹਲਕੀ ਉਂਗਲ ਦੇ ਨਾਲ ਇਦਾਂ ਕਰਕੇ, ਹਲਕੇ ਜਿਹੇ ਹੱਥ ਦੇ ਨਾਲ। ਤੇ ਇੱਕਦਮ ਤੁਹਾਨੂੰ ਫਰੈਸ਼ ਫਰੈਸ਼ ਲੱਗੂਗਾ, ਬਹੁਤ ਵਧੀਆ। ਤੇ ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਇਹ ਵਾਲੀਆਂ ਚੀਜ਼ਾਂ ਤੁਸੀਂ ਨਾਈਟ ਨੂੰ ਹੀ ਲਗਾਓ, ਕਿਉਂਕਿ ਰਾਤ ਨੂੰ ਆਪਾਂ ਨੇ ਫੇਸ ਨੂੰ ਰੈਸਟ ਬਹੁਤ ਵਧੀਆ ਮਿਲ ਜਾਂਦੀ ਹੈ। ਜਦੋਂ ਤੁਸੀਂ ਆਪਣਾ ਕੰਮ ਖਤਮ ਕਰ ਲੈਂਦੀਆਂ ਭੈਣਾਂ, ਸੌਣ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਆਪਣਾ ਮੂੰਹ ਹੱਥ ਧੋਨੇ ਹੀ ਆ, ਨਾਰਮਲੀ ਹੁੰਦਾ ਹੀ ਆਪਾਂ ਨੂੰ ਮੂੰਹ ਧੋ ਲਈਏ ਚੰਗੀ ਤਰ੍ਹਾਂ। ਮੂੰਹ ਧੋ ਕੇ ਤੁਸੀਂ ਤੇ ਇਦਾਂ ਦਾ ਲਗਾਉਣਾ ਸ਼ੁਰੂ ਕਰੋ ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ ਤੇ ਸਕਿਨ ਟਾਈਟ ਹੋਣੀ ਸ਼ੁਰੂ ਹੋ ਜੂਗੀ। ਆਹ ਦੇਖੋ, ਜੇ ਤੁਸੀਂ ਲਗਾ ਲਿਆ, ਇਹਨੂੰ ਲਾਉਣ ਦੀ ਜ਼ਰੂਰਤ ਨਹੀਂ ਗੀ। ਇਹਨੂੰ ਲਗਾ ਕੇ ਇਦਾਂ ਹੀ ਤੁਸੀਂ ਸੌਂ ਜਿਓ। ਸਵੇਰ ਜਦੋਂ ਉੱਠਣਾ ਆਪਾਂ ਮੂੰਹ ਧੋਣਾ ਹੈ, ਬਸ ਉਦੋਂ ਆਪਣਾ ਮੂੰਹ ਧੋਤਾ ਜਾਊਗਾ ਆਪਣੇ ਆਪ। ਹੱਥਾਂ ਤੇ ਵੀ ਲਗਾਓ, ਹੱਥਾਂ ਤੇ ਵੀ ਲਗਾ ਸਕਦੇ ਹੋ ਇੱਦਾਂ, ਗਰਦਨ ਤੇ ਵੀ ਲਗਾਓ। ਟਾਈਟ ਟਾਈਟ ਹੋ ਗਈ ਹੈ ਸਕਿਨ ਆਪਣੇ ਫੇਸ ਦੀ, ਬਹੁਤ ਵਧੀਆ ਲੱਗ ਰਿਹਾ ਹੈ। ਤੇ ਜ਼ਰੂਰ ਬਣਾ ਕੇ ਲਗਾਇਓ। ਦੇਖੋ ਹੱਥਾਂ ਤੇ ਵੀ ਗਲੋ ਵੀ ਆ ਗਿਆ। ਫੇਸ ਤਾਂ ਚਲੋ ਮੈਂ ਹਜੇ ਸ਼ੀਸ਼ਾ ਨਹੀਂ ਦੇਖਿਆ, ਤੇ ਇਦਾਂ ਲੱਗ ਰਿਹਾ ਹੱਥਾਂ ਦਾ ਵੀ ਫਰਕ ਪੈ ਗਿਆ, ਗਲੋ ਆ ਗਿਆ, ਥੋੜਾ ਸਕਿਨ ਵੀ ਟਾਈਟ ਜਿਹਾ ਜਿਵੇਂ ਆਪਣੇ ਆਪ ਨੂੰ ਫੀਲ ਹੋਣ ਲੱਗ ਜਾਂਦਾ ਉਸ ਤਰੀਕੇ ਦੇ ਨਾਲ, ਤੇ ਵਧੀਆ ਲੱਗ ਰਿਹਾ ਹੈ। ਤੇ ਬਿਲਕੁਲ ਹੀ ਸਿੰਪਲ ਚੀਜ਼ ਹੈ, ਕੋਈ ਔਖਾ ਕੰਮ ਨਹੀਂਗਾ, ਜ਼ਿਆਦਾ ਟਾਈਮ ਨਹੀਂ ਕਿ ਮਿਕਸ ਕਰਨ ਤੇ ਆਪਾਂ ਨੂੰ ਟਾਈਮ ਲੱਗੂ। ਬਸ ਬਣਾਓ ਤੇ ਜਲਦੀ ਜਲਦੀ ਆਪਣੇ ਫੇਸ ਤੇ ਲਗਾਓ। ਤੇ ਆਪਾਂ ਦੁਬਾਰਾ ਦੱਸ ਦਿੰਨੇ ਆ ਤੁਹਾਨੂੰ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦੇ ਦੀਦੀ ਤੁਸੀਂ ਦੁਬਾਰਾ ਦੱਸ ਦਿਆ ਕਰੋ, ਇੱਕ ਵਾਰੀ ਵੀਡੀਓ ਬਣਾ ਕੇ ਕਹਿੰਦੇ ਦੁਬਾਰਾ ਫਿਰ ਤੋਂ ਦੱਸ ਦਿਆ ਕਰੋ। ਇਹਦੇ ਵਿੱਚ ਆਪਾਂ ਐਲੋਵੀਰਾ ਜੈਲ ਪਾ ਲਈ ਥੋੜਾ ਜਿਹਾ ਦੁੱਧ ਪਾ ਲਿਆ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲਿਓ ਵੀ ਥੋੜਾ ਥਿੱਕ ਜਿਹਾ ਬਣ ਜਾਵੇ, ਕਰੀਮ ਟਾਈਪ ਬਣ ਜਾਵੇ, ਕਰੀਮੀ ਜਿਹਾ। ਤੇ ਵਿਟਾਮਿਨ ਈ ਦਾ ਕੈਪਸੂਲ ਪਾ ਲਿਆ। ਆਪਾਂ ਤਿੰਨ ਚੀਜ਼ਾਂ ਹੀ ਪਾਈਆਂ। ਦੁੱਧ ਦੇਖੋ ਜੀ ਆਪਣੇ ਘਰੇ ਹੁੰਦਾ ਹੀ ਹੈ ਹਮੇਸ਼ਾ ਹੀ, ਹਨਾ। ਤੇ ਨਾਰਮਲੀ ਭੈਣਾਂ ਐਲੋਵੀਰਾ ਜੈਲ ਵੀ ਘਰੇ ਲਿਆ ਕੇ ਰੱਖਦੀਆਂ ਹੀ ਆ। ਜਿਹੜੀਆਂ ਮੇਰੀ ਵੀਡੀਓ ਦੇਖਦੀਆਂ ਉਹਨਾਂ ਭੈਣਾਂ ਕੋਲੇ ਹੋਣ ਵੀ ਜ਼ਰੂਰ ਹੋਊਗੀ, ਤੇ ਜੇ ਤੁਸੀਂ ਘਰੇ ਲੱਗੀ ਹੋਈ ਹੈ ਤੁਹਾਡੇ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਨਹੀਂ ਤਾਂ ਕੋਈ ਜ਼ਿਆਦਾ ਮਹਿੰਗੀ ਨਹੀਂ ਆਉਂਦੀ ਐਲੋਵੀਰਾ ਜੈਲ, ਪੰਜਾਹ ਰੁਪਏ ਦੀ ਐਡੀ ਕੁ ਮਤਲਬ ਆ ਜਾਂਦੀ, ਉਹ ਬਹੁਤ ਟਾਈਮ ਨਹੀਂ ਮੁੱਕਦੀ, ਕਿਉਂਕਿ ਆਪਾਂ ਕਿੰਨੇ ਕੁ ਯੂਜ਼ ਕਰਦੇ ਹਾਂ ਨਾ, ਥੋੜੀ ਜਿਹੀ ਲਗਾਣੀ ਹੁੰਦੀ ਥੋੜੀ ਜਿਹੀ ਲਗਾਣੀ ਹੁੰਦੀ ਆ, ਕਿਹੜਾ ਆਪਾਂ ਜ਼ਿਆਦਾ ਨਹੀਂ ਯੂਜ਼ ਕਰਦੇ, ਤੇ ਬਹੁਤ ਟਾਈਮ ਕੱਢ ਜਾਂਦੀ ਆ। ਤੇ ਵਿਟਾਮਿਨ ਈ ਦੇ ਕੈਪਸੂਲ ਵੀ ਕੋਈ ਜ਼ਿਆਦਾ ਮਹਿੰਗੇ ਨਹੀਂ ਮਿਲਦੇ। ਆਪਾਂ ਬਿਲਕੁਲ ਹੀ ਸਸਤਾ ਕੰਮ ਭੈਣਾਂ ਦਾ ਕਰਦੇ ਹਾਂ ਕਿ ਭੈਣਾਂ ਨੂੰ ਜ਼ਿਆਦਾ ਪੈਸੇ ਲਾਉਣ ਦੀ ਜ਼ਰੂਰਤ ਨਾ ਪਵੇ ਤੇ ਭੈਣਾਂ ਮੇਰੀਆਂ ਸੋਹਣੀਆਂ ਵੀ ਲੱਗਣ। ਤੇ ਠੀਕ ਹੈ ਜੀ, ਜੇ ਵੀਡੀਓ ਤੁਸੀਂ YouTube channel ਤੋਂ ਦੇਖਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ Facebook page ਤੋਂ ਦੇਖਦੇ ਹੋ ਤੇ ਚੈਨਲ ਨੂੰ ਫੋਲੋ ਜ਼ਰੂਰ, ਪੇਜ ਨੂੰ ਫੋਲੋ ਕਰਿਓ। ਤੇ ਸੇਮ ਹੀ ਨਾਮ ਆ ਆਪਣਾ YouTube channel ਦਾ ਤੇ Facebook page ਦਾ, ਇੱਕੋ ਨਾਮ ਤੇ ਆ। ਤੇ ਪਲੀਜ਼ ਜਿਹੜੇ YouTube ਤੋਂ ਦੇਖਦੇ ਆ ਉਹ Facebook ਤੇ ਸਰਚ ਕਰਕੇ cute simmu and khush page ਨੂੰ ਫੋਲੋ ਜ਼ਰੂਰ ਕਰਿਓ, ਪਲੀਜ਼ ਸਪੋਰਟ ਕਰੋ ਉੱਥੇ ਵੀ ਵੱਧ ਤੋਂ ਵੱਧ, ਤੇ ਆਪਾਂ ਉੱਥੇ ਵੀ ਵੀਡੀਓ ਪਾਉਣੇ ਆ। ਤੇ ਉੱਥੇ ਆਪਾਂ ਨਾਲ ਨਾਲ ਸੋਚਿਆ ਹੋਇਆ ਕਿ ਆਪਾਂ ਖਾਣੇ ਦੀਆਂ ਵੀ ਵੀਡੀਓ ਪਾਵਾਂਗੇ। ਮੈਂ ਇੱਕ ਦਿਨ ਪਾਈ ਸੀਗੀ, ਕੜੀ ਬਣਾਈ ਸੀਗੀ ਤੇ ਉਹਦੀ ਵੀਡੀਓ ਪਾਈ, ਕਾਫੀ ਮਤਲਬ ਵਧੀਆ ਸਪੋਰਟ ਮਿਲੀ ਆਪਾਂ ਨੂੰ ਭੈਣ ਭਾਈਆਂ ਦੀ, ਕਾਫੀ ਵਿਊਜ਼ ਆਏ ਉਸ ਦੇ ਉੱਪਰ, ਦੇਖੀ ਕਾਫੀ ਭੈਣਾਂ ਨੇ ਤੇ ਬਹੁਤ ਵਧੀਆ ਲੱਗਿਆ। ਤੇ ਅੱਗੇ ਵੀ ਆਪਾਂ ਕੋਸ਼ਿਸ਼ ਕਰਾਂਗੇ। ਆ ਥੋੜੇ ਜਿਹੇ ਦਿਨ ਬਿਜੀ ਸੀਗੇ, ਇਸ ਕਰਕੇ ਮੈਂ YouTube ਤੇ ਵੀ ਵੀਡੀਓ ਘੱਟ ਪਾਈ ਹੈ, ਬਿਜੀ ਕਰਕੇ ਤੇ ਵੀਡੀਓ ਨਹੀਂ ਪਾ ਸਕੇ। ਤੇ ਉੱਥੇ ਆਪਾਂ ਖਾਣੇ ਦੀਆਂ ਵੀਡੀਓ ਵੀ ਪਾਇਆ ਕਰਾਂਗੇ ਨਵੀਆਂ ਨਵੀਆਂ, ਤੇ ਤੁਸੀਂ ਉੱਥੇ ਪਲੀਜ਼ ਫੋਲੋ ਜ਼ਰੂਰ ਕਰਿਓ ਫੇਸਬੁੱਕ ਪੇਜ ਨੂੰ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ, ਕਿਉਂਕਿ ਅਸੀਂ ਕਦੇ ਸੋਚਿਆ ਨਹੀਂ ਸੀਗਾ ਕਿ ਇੱਥੋਂ ਤੱਕ ਆਵਾਂਗੇ, ਪਰ ਤੁਸੀਂ ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤੀ ਤੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇ ਅੱਜ ਆਪਾਂ ਇੱਥੋਂ ਤੱਕ ਪਹੁੰਚੇ ਆ। ਬਹੁਤ ਜ਼ਿਆਦਾ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਹੋਏ ਆ ਤੇ ਆਪਾਂ ਇਹ ਅਰਦਾਸ ਕਰਦੇ ਆ ਕਿ ਜੋ ਵੀ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਆ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਤੰਦਰੁਸਤੀ ਬਖਸ਼ੇ। ਤੰਦਰੁਸਤੀ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ, ਹੋਰ ਹਰ ਚੀਜ਼ ਮੁੱਲ ਮਿਲ ਜੂ ਬਾਜ਼ਾਰ ਦੇ ਵਿੱਚੋਂ, ਪਰ ਤੰਦਰੁਸਤੀ ਨਹੀਂ ਮਿਲਦੀ, ਹਨਾ। ਤੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ ਕਿ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ ਤੇ ਸਿਰ ਤੇ ਮਿਹਰ ਵਾਲਾ ਹੱਥ ਰੱਖੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।